3 दिन से धूरी के कक्कड़वाल चौक पर चल रहा धरना प्रदर्शन बीते दिनी एसडीएम विकास हीरा और धूरी के एसपी मनदीप सिंह सिद्धू की कोशिशों के सदका समाप्त हो गया। जशनदीप सिंह के कातिलों को पकड़वाने के लिए गांव कक्कड़वाल के लोगों और धूरी की अलग अलग जत्थेबंदियों की तरफ से पंजाब सरकार और धूरी पुलिस प्रशासन के खिलाफ निराशा जाहिर की गई थी और काफ़ी दिनों से जशनप्रीत का एक्सीडेंट हुआ था, मगर प्रशासन ने कोई भी कार्रवाई नहीं की थी। जब जशनप्रीत की डेथ हो गई तो उसके परिवार वालों और गांव कक्कड़वाल के लोगों ने धूरी के कक्कड़वाल चौक पर जशनप्रीत की डेड बॉडी को रखकर प्रदर्शन किया। ये प्रदर्शन दिन रात लगातार चला, तब जाकर प्रशासन जागा और प्रशासन की तरफ से एसडीएम विकास हीरा और एसपी धूरी मनदीप सिंह सिद्धू ने यहां पहुंचकर आश्वासन दिया कि कार मालिक को पकड़ लिया है और उसके ऊपर जल्द ही कार्रवाई कर दी जाएगी। दूसरी ओर प्रदर्शनकारियों का कहना है कि जब तक प्रशासन उनको सलाखों में नहीं पहुंचाता, तब तक जशनप्रीत का संस्कार नहीं किया जाएगा।
ਮਾਨਯੋਗ ਐਸਡੀਐਮ ਸਾਹਿਬ ਨੇ, ਐਸਪੀ ਸਾਹਿਬ ਨੇ ਤੇ ਐਸਐਚਓ ਸਾਹਿਬ ਨੇ ਦੋਨੋਂ ਥਾਣੇ ਦੇ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ। ਨੰਬਰ 1, ਜਿਹੜੇ ਪਹਿਲਾਂ ਮੁਲਾਜ਼ਮ ਆਈਓ ਦੇ ਹੱਥ 'ਚ ਕੇਸ ਸੀਗਾ, ਜਿਹਦੇ ਕਰਕੇ 15 ਦਿਨ ਆਪਣਾ ਜਿਹੜਾ ਕੇਸ ਹੈ ਵਿਗੜ ਗਿਆ ਸੀ, ਸਹੀ ਕੰਮ ਨਹੀਂ ਹੋਇਆ, ਉਸ ਅਫਸਰ ਨੂੰ ਚੱਲਦਾ ਕੀਤਾ ਜਾਵੇਗਾ ਤੇ ਉਹਦਾ ਜਿਹੜਾ ਲੈਟਰ ਹੈ ਉਹ ਆਪਾਂ ਨੂੰ ਦਿੱਤਾ ਜਾਵੇਗਾ। ਨੰਬਰ 2, ਪਰਿਵਾਰ ਦੀ ਜਿਹੜੀ ਮਾਲੀ ਸਹਾਇਤਾ ਉਹ ਵੀ ਐਸਡੀਐਮ ਸਾਹਿਬ ਆਪਦੇ ਦਫ਼ਤਰੋਂ ਜਿਹੜੀ ਬਣਦੀ ਹੈ ਤੇ ਸੀਐਮ ਦਫ਼ਤਰੋਂ ਜਿਹੜੀ ਬਣਦੀ ਉਹ ਵੀ ਦਿਲਵਾਉਣਗੇ। ਤੇ ਤੀਸਰਾ ਨੰਬਰ ਤੇ ਜਿਹੜਾ ਜਿਹਨੇ ਅਪਰਾਧ ਕਰਿਆ, ਕਤਲ ਕਰਿਆ ਸਾਡੇ ਬੱਚੇ ਦਾ, ਉਹਨੂੰ ਜੇਲ੍ਹ ਦੇ ਵਿੱਚ ਭੇਜਣਗੇ। ਇਹ ਤਿੰਨ ਸ਼ਰਤਾਂ ਮੰਨੀਆਂ ਨੇ। ਅਗਰ ਇਹ ਸਾਡੀਆਂ ਤਿੰਨ ਸ਼ਰਤਾਂ ਪੂਰੀਆਂ ਹੁੰਦੀਆਂ ਨੇ ਤਾਂ ਅਸੀਂ ਬੱਚੇ ਦਾ ਸੰਸਕਾਰ ਕਰਾਂਗੇ, ਉਸ ਤੋਂ ਪਹਿਲਾਂ ਅਸੀਂ ਬੱਚੇ ਦਾ ਸੰਸਕਾਰ ਨਹੀਂ ਕਰਾਂਗੇ। ਔਰ ਦੂਸਰੀ ਗੱਲ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨਾਂ ਤੋਂ ਬਾਅਦ ਅਸੀਂ ਨੇ ਕੀ ਕਰਨਾ, ਅਗਰ ਪ੍ਰਸ਼ਾਸਨ ਇਹ ਤਿੰਨੇ ਕਾਰਵਾਈਆਂ ਦੇ ਵਿੱਚ ਸਾਡੇ ਨਾਲ ਖਰਾ ਨਹੀਂ ਉਤਰਦਾ ਤਾਂ ਰਿੰਕੂ ਧੂਰੀ ਤੇ ਇਹ ਸਾਡੇ ਸੁੱਬੀ ਸ਼ਰਮਾ ਜੀ, ਅਸੀਂ ਦੋ ਬੰਦੇ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਆ। ਅਗਰ ਪ੍ਰਸ਼ਾਸਨ ਆਪਣੀ ਗੱਲ ਤੇ ਖਰਾ ਨਹੀਂ ਉਤਰਦਾ, ਅਸੀਂ ਦੋਨੇ ਤੁਹਾਡੇ ਨਾਲ, ਤੁਹਾਡੇ ਤੋਂ ਮੋਢੇ ਨਾਲ ਮੋਢਾ ਲਾ ਕੇ ਨਹੀਂ, ਤੁਹਾਡੇ ਦੇ ਮੂਹਰੇ ਹੋ ਕੇ ਅਸੀਂ ਚੱਲਾਂਗੇ। ਤੁਸੀਂ ਸਾਡੇ ਮਗਰ ਰਹੋ, ਅਸੀਂ ਪ੍ਰਸ਼ਾਸਨ ਦੇ ਖਿਲਾਫ ਗੱਜ ਵੱਜ ਕੇ ਦੁਬਾਰਾ ਧਰਨਾ ਐਸੇ ਤਰ੍ਹਾਂ ਲਾਵਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਸਰ, ਕੱਲ੍ਹ ਦਾ ਆਪਣਾ ਕੱਕੜਵਾਲ ਚੌਂਕ 'ਚ ਧਰਨਾ ਚੱਲ ਰਿਹਾ ਸੀ, ਮ੍ਰਿਤਕ ਦੀ ਲਾਸ਼ ਰੱਖ ਕੇ, ਉਹਦੇ ਬਾਰੇ ਕੀ ਕਹਿਣਾ?
ਇਹ ਬੜੀ ਮੰਦਭਾਗੀ ਘਟਨਾ ਹੋਈ ਸੀ ਜੀ ਕਿ ਇੱਥੇ ਇੱਕ ਬੱਚੇ ਦੀ ਘੱਟ ਉਮਰ ਦੇ ਵਿੱਚ ਬੱਚੇ ਦੀ ਐਕਸੀਡੈਂਟ 'ਚ ਡੈਥ ਹੋਈ ਸੀਗੀ ਤਕਰੀਬਨ ਕੁਝ ਦਿਨਾਂ ਪਹਿਲਾਂ। ਉਸ ਸੰਬੰਧੀ ਜੀ ਪੁਲਿਸ ਦੀ ਕਾਰਵਾਈ ਮੁਸਤੈਦੀ ਨਾਲ ਚੱਲ ਰਹੀ ਹੈ। ਵਾਹਨ ਟਰੇਸ ਕਰ ਲਿੱਤਾ ਗਿਆ ਹੈ ਤੇ ਪਰਿਵਾਰ ਦੀਆਂ ਕੁਝ ਮੰਗਾਂ ਸੀਗੀਆਂ ਜੀ, ਕੁਝ ਉਹਨਾਂ ਦੇ ਆਰੋਪ ਸੀਗੇ, ਕੁਝ ਉਹਨਾਂ ਦੀ ਆਸ ਸੀਗੀ ਪ੍ਰਸ਼ਾਸਨ ਤੋਂ। ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਉਹ ਸਾਰੀਆਂ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣਗੀਆਂ।
ਸਰ, ਧਰਨਾ ਹੁਣ ਸਮਾਪਤ ਕਰਵਾਇਆ ਗਿਆ?
ਹਾਂਜੀ ਜੀ, ਧਰਨਾ ਜੀ ਪਰਿਵਾਰ ਨੇ ਸਹਿਮਤੀ ਦੇ ਨਾਲ ਤੇ ਇਹ ਧਰਨਾ ਖਤਮ ਕੀਤਾ ਗਿਆ ਜੀ। ਇਹਦੇ ਵਿੱਚ ਮੀਡੀਆ ਤੇ ਹੋਰ ਪਤਵੰਤੇ ਸੱਜਣਾ ਦਾ ਬੜਾ ਯੋਗਦਾਨ ਹੈ ਤੇ ਉਮੀਦ ਕਰਦੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕੋਈ ਵੀ ਜੇ ਇੱਦਾਂ ਦਾ ਕੋਈ ਮਸਲਾ ਹੁੰਦਾ ਤਾਂ ਸਾਡੇ ਧਿਆਨ 'ਚ ਲਿਆਇਆ ਜਾਵੇ। ਧਰਨਾ ਲਾਣਾ ਦੇ ਨਾਲ ਆਮ ਲੋਕਾਂ ਨੂੰ ਬੜਾ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਜੀ, ਉਸ ਤੋਂ ਗੁਰੇਜ਼ ਕੀਤਾ ਜਾਵੇ।
ਪਿਛਲੇ 24 ਘੰਟਿਆਂ ਤੋਂ ਪ੍ਰਦੀਪ ਭਰੇ ਮਨ ਦੇ ਨਾਲ ਸਮੂਹ ਨਗਰ ਕੱਕੜਵਾਲ ਦੇ ਭੈਣਾਂ, ਮਾਵਾਂ, ਸਾਰੇ ਸ਼ਹਿਰ ਦੇ ਨੌਜਵਾਨ ਸਾਥੀ, ਬਜ਼ੁਰਗ ਖੜੇ ਸੀ। ਅੱਜ ਮਾਨਯੋਗ ਐਸਡੀਐਮ ਧੂਰੀ ਵਿਕਾਸ ਹੀਰਾ ਜੀ, ਮਾਨਯੋਗ ਐਸਪੀ ਧੂਰੀ ਔਰ ਮਾਨਯੋਗ ਦੋਹੇ ਐਸਐਚਓ ਸਿਟੀ ਐਂਡ ਸਦਰ ਸਾਡੇ ਕੋਲੇ ਕੱਲ ਦੇ ਆ ਰਹੇ ਹੈ, ਅੱਜ ਪਹੁੰਚੇ ਹੈ। ਸਾਡੀ ਪਰਿਵਾਰ ਵਾਲਿਆਂ ਦੀ ਇੱਕੋ ਹੀ ਮੰਗ ਸੀ ਕਿ ਜਿਹੜੇ ਅਫਸਰ ਨੇ 15 ਦਿਨਾਂ ਵਿੱਚ ਕੋਈ ਕਾਰਵਾਈ ਨਹੀਂ ਕਰੀ, ਜਿਹੜਾ ਆਇਓ ਸੀ ਇਸ ਕੇਸ ਦਾ ਕਮਲਜੀਤ, ਉਹਨੂੰ ਧੂਰੀ ਤੋਂ ਚੱਲਦਾ ਕੀਤਾ ਜਾਵੇ, ਸਸਪੈਂਡ ਕਰਿਆ ਜਾਵੇ ਔਰ ਦੂਜਾ ਜਿਹੜਾ ਉਹ ਕਾਰ ਚਾਲਕ ਸੀ, ਜਿਹੜਾ ਜਸ਼ਨ ਦਾ ਕਾਤਲ ਸੀ, ਉਹਨੂੰ ਫੜ ਕੇ ਗ੍ਰਿਫਤਾਰ ਕਰਿਆ ਜਾਵੇ ਔਰ ਤੀਜੀ ਪਰਿਵਾਰ ਦੀ ਮਾਲੀ ਮਦਦ ਕਰੀ ਜਾਵੇ, ਕਿਉਂਕਿ ਪਰਿਵਾਰ ਨੇ ਜੋ 15-20 ਦਿਨ ਵਿੱਚ ਖਰਚਾ ਕਰਿਆ ਹੈ ਜਸ਼ਨ ਦੇ ਲਈ, ਸਰਕਾਰ ਨੇ ਕੋਈ ਵੀ ਮਦਦ ਨਹੀਂ ਕਰੀ। ਅਸੀਂ ਉਹ ਮਾਨਯੋਗ ਐਸਡੀਐਮ ਸਾਹਿਬ ਨੂੰ ਦੱਸੀ ਹੈ ਔਰ ਉਹਨਾਂ ਨੇ ਤਿੰਨੇ ਗੱਲਾਂ ਸਾਡੀਆਂ ਮੰਨੀਆਂ ਨੇ ਵੀਡੀਓ ਦੇ ਉੱਤੇ। ਉਹ ਕਹਿੰਦੇ ਜੇ ਅਸੀਂ ਮੁੱਕਰਦੇ ਹਾਂ, ਤੁਸੀਂ ਕੋਈ ਮਰਜ਼ੀ ਕਾਰਵਾਈ ਕਰੋ। ਉਹਨਾਂ ਨੇ ਅੱਜ ਕਾਰ ਟਰੇਸ ਕਰ ਲਈ, ਗੱਡੀ ਚਾਲਕ ਨੂੰ ਫੜ ਲਿਆ। ਥੋੜੇ ਟਾਈਮ 'ਚ ਉਹਨਾਂ ਦੀ ਪੁਲਿਸ ਦੀ ਟੀਮ ਉਹਦੇ ਤੱਕ ਪਹੁੰਚ ਗਈ, ਉਹਨੂੰ ਗ੍ਰਿਫਤਾਰ ਵੀ ਕਰ ਲੈਣਗੇ। ਉਹਨਾਂ ਨੇ ਸਾਨੂੰ ਗੱਲ ਆਖੀ ਹੈ ਵੀ ਬਾਡੀ ਤੁਸੀਂ ਆਪਦੇ ਕੋਲੇ ਰੱਖੋ, ਚਾਹੇ ਜਿਵੇਂ ਤੁਹਾਡੇ ਪਰਿਵਾਰ ਦਾ ਹੁਕਮ ਹੈ। ਜੇ ਤੁਸੀਂ ਸਾਰੇ ਚਾਹੁੰਦੇ ਹੋ ਕਿ ਉਹਦਾ ਰੀਤੀ ਰਿਵਾਜਾਂ ਨਾਲ ਸੰਸਕਾਰ ਕਰਿਆ ਜਾਵੇ ਤਾਂ ਸੰਸਕਾਰ ਕਰ ਲਓ, ਨਹੀਂ ਬਾਡੀ ਨੂੰ ਆਪਦੇ ਕਬਜ਼ੇ 'ਚ ਰੱਖੋ, ਘਰੇ ਰੱਖੋ, ਰਾਮਬਾਗ ਰੱਖੋ, ਗੁਰੂ ਘਰ ਰੱਖੋ, ਨਗਰ ਪਿੰਡ ਕੱਕੜਵਾਲ ਵਿੱਚ ਰੱਖੋ। ਔਰ ਉਸ ਤੋਂ ਬਾਅਦ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਤੁਸੀਂ ਕੁਛ ਮਰਜ਼ੀ ਕਰ ਸਕਦੇ ਹੋ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਅੱਜ ਦੀ ਡੇਟ ਤੁਹਾਡੀ ਕਾਰਵਾਈ ਪੂਰੀ ਹੋ ਜਾਏਗੀ। ਅਸੀਂ ਇਸ ਚੀਜ਼ ਦਾ ਆਸ਼ਵਾਸਨ ਲੈ ਕੇ ਸਮੂਹ ਪਰਿਵਾਰ ਦੇ ਮੈਂਬਰ ਸਾਹਿਬਾਨ, ਉਹਦੇ ਜਸ਼ਨ ਦੇ ਡੈਡੀ ਗੁਰਦੀਪ ਜੀ, ਉਹਦੇ ਚਾਚਾ ਜੀ ਸੋਨੀ ਜੀ, ਉਹਦੀ ਭੂਆ ਜੀ, ਦਾਦੀ ਜੀ, ਮਾਤਾ ਜੀ, ਸਾਡੇ ਰਿੰਕੂ ਪ੍ਰਧਾਨ ਜੀ, ਜਿਨ੍ਹਾਂ ਦੀ ਅਗਵਾਈ ਹੇਠ ਇਹ ਧਰਨਾ ਲੱਗਿਆ ਸੀ ਕੱਲ ਦੁਪਹਿਰੇ 2 ਵਜੇ, ਅੱਜ ਇਹ ਧਰਨਾ ਚੱਕ ਰਹੇ ਹੈ ਔਰ ਸਾਰੇ ਸਮੂਹ ਇਸ ਨਗਰ ਦੇ ਸਰਪੰਚ, ਮੌਜੂਦਾ ਸਰਪੰਚ, ਸਾਬਕਾ ਸਰਪੰਚ ਹਰਬੰਸ ਜੀ, ਉਹਨੇ ਸਭ ਦੀ ਰਹਿਨੁਮਾਈ ਹੇਠ ਔਰ ਸਾਰੇ ਨਗਰ ਦੇ ਲੋਕ ਜਿਹੜੇ ਖੜੇ ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਇਹ ਧਰਨਾ ਚੱਕ ਰਹੇ ਹਾਂ। ਬਾਡੀ ਅਸੀਂ ਜਿਵੇਂ ਘਰ ਵਾਲਿਆਂ ਦਾ ਹੁਕਮ ਹੋਵੇਗਾ, ਅਸੀਂ ਆਪਦੇ ਘਰੇ ਲੈ ਕੇ ਜਾਵਾਂਗੇ। ਉਹ ਤੋਂ ਬਾਅਦ ਜੇ ਅੱਜ ਐਸਐਚਓ ਹੋਣੀ ਗ੍ਰਿਫਤਾਰ ਕਰਨਗੇ ਉਸ ਵਿਅਕਤੀ ਨੂੰ, ਉਹ ਤੋਂ ਬਾਅਦ ਅਸੀਂ ਸੰਸਕਾਰ ਕਰਾਂਗੇ ਜੀ। ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਕੱਲੇ ਕੱਲੇ ਦਾ ਜਿਹੜਾ ਉਰੇ ਚੱਲ ਕੇ ਕੱਲ੍ਹ ਦੇ ਆਏ ਨੇ, ਬੀਬੀਆਂ ਬੈਠੀਆਂ ਸੀ, ਕੋਈ ਨੌਜਵਾਨ ਆਏ ਨੇ, ਕੋਈ ਵੀ ਆਗੂ ਸਾਹਿਬਾਨ ਆਏ, ਉਹਨਾਂ ਦਾ ਸਭ ਦਾ ਧੰਨਵਾਦ ਪਰਿਵਾਰ ਵੱਲੋਂ ਕੀਤਾ ਜਾਂਦਾ ਹੈ। ਔਰ ਤੁਸੀਂ ਸਾਰਿਆਂ ਨੇ ਜੋ ਪਰਿਵਾਰ ਨਾਲ ਖੜੇ ਹੋ, ਏਕਤਾ ਦਾ ਸਬੂਤ ਦਿੱਤਾ, ਉਹਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਐਵੇਂ ਹੀ ਅੱਗੇ ਤੋਂ ਰਲ ਕੇ ਖੜਨਾ ਹੈ ਪਰਿਵਾਰ ਦੇ ਨਾਲ। ਕੱਲ੍ਹ ਨੂੰ ਆਪਾਂ ਸਾਰੇ ਜਾਣੇ ਜਿਵੇਂ ਪਰਿਵਾਰ ਦਾ ਹੁਕਮ ਹੈਗਾ, ਅਗਲੀ ਕਾਰਵਾਈ ਤੁਹਾਨੂੰ ਦੱਸੀ ਜਾਵੇਗੀ। ਬਹੁਤ ਬਹੁਤ ਧੰਨਵਾਦ।
ਦੇਖੋ, ਜਿਨ੍ਹਾਂ ਨੂੰ ਦੁੱਖ ਹੁੰਦਾ, ਇਹ ਸਾਡੇ ਪਿੰਡ ਦੇ ਸਰਕਾਰੀ ਮਿਡਲ ਸਕੂਲ ਦੇ ਟੀਚਰ ਸਾਹਿਬਾਨ ਨੇ, ਕਿਉਂਕਿ ਇਹ ਬੱਚਾ ਇਹਨਾਂ ਕੋਲੋਂ ਪੜ੍ਹਿਆ, ਉਹਨਾਂ ਦੇ ਵੀ ਮਨ ਨੂੰ ਕਿੰਨੀ ਠੇਸ।
ਹੋਏਗਾ ਜੀ ਜਦ ਅਰੈਸਟ ਇਹ ਇਨਸਾਨ ਹੈ ਜਿਹਦੇ ਹੱਥੋਂ ਇਹ ਮਾੜਾ ਵਾਕਿਆ ਹੋਇਆ।
ਆਪ ਕਰਿਆ ਸਰ ਜੀ। ਮੇਰੇ ਘਰੇ ਨੇਰ ਪਾ ਗਿਆ ਜੀ ਉਹ ਇੱਕ ਝਟਕੇ ਦੇ ਵਿੱਚ, ਇੱਕ ਸਾਲੋ ਜਾਂ ਕੁਛ ਵੀ ਉਹਦਾ ਕਰਿਆ ਹੋਇਆ ਸੀ ਜੀ। ਮੇਰੇ ਘਰ ਤਾਂ ਸਰ, ਮੇਰਾ ਤਾਂ ਘਰ ਬਰਬਾਦ ਹੋ ਗਿਆ ਜੀ। ਕੀ ਸਜ਼ਾ ਦਵੋਗੇ ਸਰ ਤੁਸੀਂ?
ਦੇਖੋ ਜੀ, ਕਾਨੂੰਨ ਸਭ ਦੇ ਵਾਸਤੇ ਬਰਾਬਰ ਹੈ। ਜੋ ਸਖਤ ਤੋਂ ਸਖਤ ਬਣਦੀ ਸਜ਼ਾ ਹੋਏਗੀ, ਉਹਨੂੰ ਜ਼ਰੂਰ ਮਿਲੇਗੀ।
ਐਸਡੀਐਮ ਸਾਹਿਬ, ਉਹਨਾਂ ਨੇ ਨਾ ਕੋਈ ਪੁਲਿਸ ਨੇ ਕਾਰਵਾਈ ਕਰ, ਮੈਂ ਮਾਮਾ ਜੀ ਹਾਂ ਜੀ ਉਹਨਾਂ ਦੇ।
ਤੁਸੀਂ ਭਾਈ ਸਾਹਿਬ, ਤੁਸੀਂ ਮਾਮਾ ਜੀ, ਇੱਕ ਸਵੇਰੇ ਭਾਈ ਸਾਹਿਬ ਸੀਗੇ, ਉਹ ਵੀ ਤਾਂ ਚਾਚਾ ਜੀ ਸੀ।
ਹਾਂਜੀ। ਹਾਂਜੀ,
ਉਹ ਚਾਚਾ ਜੀ।
ਉਹ ਭਰਾ ਮੇਰਾ ਜੀ, ਭਰਾ।
ਪੁਲਿਸ ਨੇ ਜੀ ਇਨਵੈਸਟੀਗੇਸ਼ਨ ਦੱਸੋ ਨਾ ਜੀ, ਪੁਲਿਸ ਨੇ ਬਿਲਕੁਲ ਇਨਵੈਸਟੀਗੇਸ਼ਨ ਨਹੀਂ ਕੀਤਾ ਜੀ। ਕੈਮਰੇ, ਕੋਈ ਕੈਮਰੇ ਫਰੋਲਦੇ ਜੀ, ਸਾਨੂੰ ਦੱਸਣ ਤਾਂ ਸਹੀ ਜੀ।
ਦੇਖੋ ਜੀ, ਤੁਸੀਂ ਮੈਂ ਜੀ, ਤੁਸੀਂ ਜਿਸ ਟਾਈਮ ਆਪਾਂ ਸਵੇਰੇ ਸੀਗੇ, ਇਹਨਾਂ ਦੇ ਚਾਚਾ ਜੀ ਨਾਲ ਸੀਗੇ, ਹੋਰ ਦੋ ਤਿੰਨ ਮੋਤਬਰ ਸੀਗੇ।
ਹਾਂਜੀ,
ਠੀਕ ਹੈ ਜੀ, ਇਹ ਨਹੀਂ ਹੈ ਕਿ ਅੱਜ ਮੈਂ ਕਹਿ ਕੇ ਕੱਲ ਇਹੀ ਸਾਰੇ ਉੱਥੇ ਬੈਠੇ ਹੋਣਾ, ਕਹਿਣਾ ਜੀ ਇਹ ਤਾਂ ਐਸਡੀਐਮ ਝੂਠ ਬੋਲਦਾ ਹੈ। ਮੈਂ ਇਦਾਂ ਦੀ ਗੱਲਾਂ ਨਹੀਂ ਕਰਦਾ ਜੀ। ਸਾਡੀ ਵੀ ਜ਼ਮੀਰ ਹੈ, ਸਾਡੇ ਵੀ ਬੱਚੇ ਨੇ। ਠੀਕ ਹੈ ਜੀ, ਦੋ ਗੱਲਾਂ ਹੋਈਆਂ ਨੇ ਜੀ, ਤਿੰਨ ਗੱਲਾਂ ਰਹਿ। ਪਹਿਲੀ ਗੱਲ ਹੋਈ ਹੈ ਕਿ ਜਿਹੜੇ ਮੁਲਾਜ਼ਮ ਦਾ ਕੰਮ ਤਸੱਲੀ ਬਖਸ਼ ਨਹੀਂ ਸੀਗਾ, ਉਸ ਤੇ ਅਸੀਂ ਆਲਰੇਡੀ ਕਹਿ ਚੁੱਕੇ ਹਾਂ ਕਿ ਉਸ ਤੇ ਕਾਰਵਾਈ ਹੋਏਗੀ, ਉਹ ਸਸਪੈਂਡ ਜੋ ਆਪਣਾ ਬਣਦਾ ਉਸ ਇਮੀਡੀਏਟਲੀ ਹੋਏਗਾ, ਤੁਹਾਨੂੰ ਜਾਣੂ ਕਰਾਇਆ ਜਾਏਗਾ। ਔਰ ਇਹਦੇ ਵਿੱਚ 2 ਦਿਨ ਦਾ ਸਮਾਂ ਨਹੀਂ ਲਏਗਾ। ਠੀਕ ਹੈ, ਜਿਵੇਂ ਹੁਣ ਇਹ ਗੱਲ ਹੋਈ ਹੈ, ਸਾਡੀ ਟੀਮ ਦਿੱਲੀ ਗਈ ਹੋਈ ਹੈ, ਉੱਥੇ ਜਾ ਕੇ ਜੋ ਰਿਕਾਰਡ ਆਏਗਾ, ਜਿਹੜਾ ਵੀ ਬੰਦਾ ਹੈ ਉਹਨੂੰ ਚੱਕ ਕੇ ਆਪਾਂ ਅੰਦਰ ਦਵਾਂਗੇ।
ਸਾਨੂੰ ਟਾਈਮ ਦੱਸ ਦਿਓ ਜੀ, ਬਾਡੀ ਸਾਡੇ ਕੋਲ ਹੈ, ਉਹ ਤੋਂ ਬਾਅਦ ਅਸੀਂ ਸ਼ਹਿਰ ਜਾ ਕੇ
ਅਸੀਂ ਸੰਸਕਾਰ ਨਹੀਂ ਕਰਨਾ ਜੀ ਉਹ ਤੋਂ ਬਾਅਦ।
ਆਪਾਂ ਰੈਗੂਲਰ ਕੰਮ ਕਰਾਂਗੇ ਜੀ, ਭਾਵੇਂ ਜੋ ਹੋਏ ਹੋਏ। ਠੀਕ ਹੈ, ਸਾਡੀ ਨਿੱਜੀ ਕੋਸ਼ਿਸ਼ ਹੈ ਕਿ ਸ਼ੁੱਕਰਵਾਰ ਤੱਕ ਹੋ ਜੇ।
ਇੱਕ ਟੀਮ ਸਰ ਕੈਮਰਿਆਂ ਤੇ ਲਾ ਲਓ ਨਾ ਜੀ ਆਪਣੀ 15 ਦਿਨਾਂ ਦੀਆਂ ਰਿਕਾਰਡਿੰਗਾਂ ਲੱਗੀਆਂ ਨੇ।
ਸ਼ੁੱਕਰਵਾਰ ਤੱਕ
ਅੱਜ ਵੀਰਵਾਰ ਹੈ ਜੀ, ਸ਼ੁੱਕਰਵਾਰ, ਅੱਜ ਵੀਰਵਾਰ ਹੈ ਜੀ।
ਠੀਕ ਹੈ ਜੀ। ਤੀਜੀ ਗੱਲ, ਜਿਹੜਾ ਸੀਐਮ ਰਿਲੀਫ ਫੰਡ ਤੋਂ
ਬੋਡੀ ਅਸੀਂ ਆਪਦੇ ਕੋਲ ਰੱਖ ਰਹੇ ਹਾਂ ਜੀ, ਬੋਡੀ ਦਾ ਸੰਸਕਾਰ ਨਹੀਂ ਕਰਨਾ। ਇਹ ਨਾ ਹੋਵੇ ਤੁਸੀਂ 4 ਦਿਨ ਬਾਅਦ ਵੀ ਸੈਟਰਡੇ ਸੰਡੇ ਛੁੱਟੀ ਆ ਜਾਓ।
ਮੇਰੀ ਇੱਕ ਹੋਰ ਬੇਨਤੀ ਹੈ, ਇਹ ਮੇਰੀ ਬੇਨਤੀ ਹੈ ਜੀ, ਤੁਸੀਂ ਮੰਨਨੀ ਆ, ਤੁਹਾਨੂੰ ਠੀਕ ਲੱਗੇ ਸੁਣ ਲਓ ਜੀ। ਅਸੀਂ ਇੱਥੇ ਹੀ ਖੜੇ ਹਾਂ। ਡੈੱਡ ਬੋਡੀ ਹੈ ਜੀ, ਜੋ ਉਹਦਾ ਜੀ ਸੰਸਕਾਰ ਆ ਆਪਣਾ ਰੀਤੀ ਰਿਵਾਜਾਂ ਮੁਤਾਬਕ ਜੇ ਤੁਸੀਂ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਮੈਂ ਤੁਹਾਡੇ ਫੋਰਸ ਨਹੀਂ ਕਰ ਰਿਹਾ, ਮੈਂ ਰਾਏ ਕਰ ਰਿਹਾ, ਆਮ ਰਾਏ। ਠੀਕ ਹੈ ਜੀ। ਅਸੀਂ ਐਵੇਂ
ਸਾਹਿਬ, ਕੱਲ ਦਾ ਆਪਣਾ ਨੌਜਵਾਨ ਜਸ਼ਨਦੀਪ ਜੋ ਆਪਣਾ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀਗੀ, ਕੱਲ ਦਾ ਧਰਨਾ ਲੱਗਾ ਸੀ, ਕੀ ਕਹਿਣਾ?
ਇਹਦੇ ਲਈ ਇਹ ਹੈ ਜੀ, ਪੂਰੇ ਪਰਿਵਾਰ ਨਾਲ ਅਸੀਂ ਖੜੇ ਹਾਂ ਜੀ। ਪੂਰੇ ਜਿੰਨੇ ਵੀ ਸਾਡੀ ਜਥੇਬੰਦੀ ਆ ਉਰੇ ਪਹੁੰਚੀ ਹੈ ਜੀ, ਸਭ ਦਾ ਪਹਿਲਾਂ ਦਿਲੋਂ ਧੰਨਵਾਦ ਜੀ। ਔਰ ਅੱਗੇ ਵੀ ਇਹਨਾਂ ਨਾਲ ਖੜਾਂਗੇ ਜੀ। ਜਿਹੜੀ ਗੱਲ ਤੇ ਆਪਣੇ ਪ੍ਰਸ਼ਾਸਨਿਕ ਜਿਹੜੇ ਅਫਸਰ ਆਏ ਨੇ, ਉਹਨਾਂ ਨਾਲ ਸਾਡੀ ਕਮਿਟਮੈਂਟ ਹੋਈ ਹੈ, ਅਗਰ ਉਹ ਪੂਰਾ ਨਹੀਂ ਕਰਦੇ, ਅਸੀਂ ਫਿਰ ਪੂਰੇ ਪਰਿਵਾਰ ਨਾਲ ਠੋਕ ਕੇ ਖੜਾਂਗੇ ਜੀ।